ਨੋਹਾਂ ਧੀਆਂ ਦੇ ਦਿਲਾਂ ਦੀਆਂ ਰੀਝਾਂ, ਤੀਆਂ ਸਾਉਣ ਦਾ ਹੁੰਗਾਰਾ ਪੀਂਘਾਂ ਦੇ ਹੁਲਾਰੇ ਨਾਲ। ਤੀਆਂ ਦਾ ਤਿਉਹਾਰ ਸਥਾਨਕ ਚਾਵਲਾ ਰੈਸਟੋਰੈਂਟ ਵਿੱਚ ਸ਼ਾਨੋ ਸ਼ੌਕਤ ਨਾਲ ਸੰਪੰਨ ਹੋਇਆ। ਇਸ ਪ੍ਰੋਗਰਾਮ 'ਚ ਮੈਡਮ ਅਮਨਪ੍ਰੀਤ ਕੌਰ ਅਤੇ ਰੋਇਲ ਪੰਜਾਬਣ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ। ਇਸ ਦਿਨ ਸਾਉਣ ਦੇ ਹੁੰਗਾਰੇ ਮੇਲੇ ਵਿੱਚ ਅਲੋਪ ਹੋ ਚੁੱਕੇ ਖਿੱਚ ਦਾ ਕੇਂਦਰ ਪੰਜਾਬ ਦੇ ਵਿਰਸੇ ਨੂੰ ਤਾਜ਼ਾ ਕੀਤਾ ਗਿਆ। ਇਸ ਵਿੱਚ ਵਿਸ਼ੇਸ਼ ਤੌਰ ਤੇ ਨੰਨੀਆਂ ਮੁੰਨੀਆਂ ਕੁੜੀਆਂ ਨੂੰ ਪੁਰਾਤਨ ਵਿਰਸੇ ਦੀ ਜਾਣਕਾਰੀ ਦੇਣ ਲਈ ਮੈਡਮ ਮੋਨਿਕਾ ਅਤੇ ਸਿਮਰਪਾਲ ਦੀ ਅਗਵਾਈ ਵੱਲੋਂ ਵਿਸ਼ੇਸ਼ ਉਪਰਾਲਾ ਕਰਦਿਆਂ ਬਾਲੜੀਆਂ ਨੂੰ ਪੰਜਾਬੀ ਵਿਰਸੇ ਸੰਬੰਧੀ ਮੁਕਾਬਲੇ ਕਰਵਾਏ ਗਏ। ਇਸ ਮੌਕੇ ਤੇ ਛੋਟੇ ਬੱਚਿਆਂ ਨੇ ਵੀ ਗਿੱਧਾ ਤੇ ਡਾਂਸ ਕੀਤਾ ਅਤੇ ਦਿਲ ਖਿੱਚਵੇਂ ਇਨਾਮ ਦਿੱਤੇ ਗਏ। ਇਸ ਮੌਕੇ ਹਰ ਉਮਰ ਦੀ ਔਰਤ ਨੇ ਇਸ ਸਾਉਣ ਦੇ ਹੁਲਾਰੇ ਵਿੱਚ ਨੱਚ ਟੱਪ ਕੇ ਭਰਪੂਰ ਆਨੰਦ ਮਾਣਿਆ। ਇਸ ਪ੍ਰੋਗਰਾਮ ਦੌਰਾਨ ਸਰਪੰਚ ਮਹਿੰਦਰਜੀਤ ਕੌਰ ਨੂੰ ਮਿਸ ਤੀਜ ਦੇ ਖਿਤਾਬ ਦਾ ਜੇਤੂ ਕਰਾਰ ਦਿੰਦਿਆਂ ਸਨਮਾਨਿਤ ਕੀਤਾ ਗਿਆ। ਇਸੇ ਤਰ੍ਹਾਂ ਬੋਲੀਆਂ ਦੇ ਕੰਪੀਟੀਸ਼ਨ ਵਿੱਚ ਸੈਕਿੰਡ ਪ੍ਰਾਈਜ਼ ਚਰਨਜੀਤ ਕੌਰ ਅਤੇ ਥਰਡ ਪ੍ਰਾਈਜ਼ ਜਗਵਿੰਦਰ ਕੌਰ ਨੇ ਜਿੱਤਿਆ। ਇਹਨਾਂ ਦੋਵਾਂ ਨੂੰ ਇਨਾਮ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਪ੍ਰੋਗਰਾਮ ਵਿੱਚ ਕੌਂਸਲਰ ਸੁਖਵਿੰਦਰ ਕੌਰ ਨੇ ਵਿਸ਼ੇਸ਼ ਸ਼ਿਰਕਤ ਕੀਤੀ। ਇਸ ਮੌਕੇ ਵਿਰਾਸਤ ਅਤੇ ਪੁਰਾਤਨ ਕਲਾ ਨੂੰ ਤਾਜ਼ਾ ਰੱਖਦਿਆਂ ਤੀਜ ਦੀ ਮਹੱਤਤਾ ਬਾਰੇ ਵਿਸਤਾਰ ਨਾਲ ਜਾਣਕਾਰੀ ਦਿੱਤੀ ਗਈ।
ਸਭ ਤੋਂ ਪਹਿਲਾਂ ਤਾਂ ਕਹਿੰਦੇ ਹੁੰਦੇ ਆ, ਜਿਸ ਘਰ ਧੀਆਂ ਤੇ ਉਸ ਘਰ ਤੀਆਂ। ਸਭ ਤੋਂ ਪਹਿਲਾਂ ਮੁਬਾਰਕਬਾਦ ਹੈ ਮੇਰੀ ਭੈਣ ਹਰਸਿਮਰ ਤੇ ਮੋਨਿਕਾ ਮਹਿਤਾ ਜੀ ਨੂੰ ਕਿ ਉਹਨਾਂ ਨੇ ਬਹੁਤ ਸੋਹਣਾ ਪ੍ਰੋਗਰਾਮ ਰਚਿਆ, ਕਿਉਂਕਿ ਐਸਾ ਸਮਾਂ ਇੱਕ ਸਾਉਣ ਦਾ ਮਹੀਨਾ ਹੀ ਹੈ ਜਦੋਂ ਧੀਆਂ ਧਿਆਣੀਆਂ ਤੇ ਨੂੰਹਾਂ ਰਾਣੀਆਂ ਨੇ ਜਿਹੜੀਆਂ ਇੱਕ ਥਾਂ ਤੇ ਇਕੱਠੀਆਂ ਹੁੰਦੀਆਂ ਨੇ ਤੇ ਆਪਣੇ ਮਨ ਦੇ ਵਲਵਲਿਆਂ ਨੂੰ ਜਿਹੜਾ ਇੱਕ ਦੂਜੇ ਦੇ ਨਾਲ ਸਾਂਝੀਆਂ ਕਰਦੀਆਂ ਨੇ, ਕਿਉਂਕਿ ਸਾਡੀ ਲਾਈਫ ਇੰਨੀ ਜ਼ਿਆਦਾ ਭੱਜ ਦੌੜ ਦੇ ਵਿੱਚ ਹੋ ਗਈ, ਸਾਡੇ ਕੋਲੇ ਸਮਾਂ ਹੀ ਨਹੀਂ। ਖਾਸ ਕਰਕੇ ਔਰਤ ਕੋਲੇ ਆਪਣੇ ਲਈ ਸਮਾਂ ਨਹੀਂ, ਕਿਉਂਕਿ ਉਹ ਬੱਚਿਆਂ ਨੂੰ ਸਮਾਂ ਦਿੰਦੀ ਹੈ, ਆਪਣੇ ਪਰਿਵਾਰ ਨੂੰ ਸਮਾਂ ਦਿੰਦੀ ਹੈ, ਸਮਾਜ ਦੇ ਲਈ ਵੀ ਬਹੁਤ ਕੰਮ ਕਰਦੀ, ਪਰ ਆਪਣੇ ਲਈ, ਆਪਣੇ ਮਨ ਦੇ ਭਾਵਾਂ ਨੂੰ ਵਿਅਕਤ ਕਰਨ ਦੇ ਲਈ ਉਹਦੇ ਕੋਲ ਸਮਾਂ ਨਹੀਂ ਹੁੰਦਾ। ਸੋ ਮੈਂ ਤਾਂ ਬਹੁਤ ਖੁਸ਼ ਹਾਂ ਅੱਜ ਕਿ ਮੈਨੂੰ ਬੁਢਲਾਡੇ 'ਚ ਮੈਂ ਇੱਕ ਮੈਂ ਬੁਢਲਾਡੇ ਦੀ ਧੀ ਹਾਂ ਤੇ ਮੈਨੂੰ ਇੱਥੇ ਇੰਨਾ ਜ਼ਿਆਦਾ ਮਾਣ ਮਿਲਿਆ। ਬਾਹਰ ਭਾਵੇਂ ਕਿੰਨਾ ਮਰਜ਼ੀ ਮਾਣ ਮਿਲਦਾ ਹੋਵੇ, ਪਰ ਜਦੋਂ ਤੁਹਾਡੇ ਪੇਕੇ ਘਰ ਦੇ ਵਿੱਚ ਉਸ ਧੀ ਨੂੰ ਮਾਣ ਮਿਲਦਾ ਨਾ, ਜਿਵੇਂ ਸੰਧਾਰੇ ਦੀ ਗੱਲ ਹੁੰਦੀ ਹੈ, ਆਪਣੇ ਸੰਧਾਰਾ ਮਿਲਦਾ, ਤਾਂ ਜਦੋਂ ਪੇਕੇ ਘਰ ਧੀਆਂ ਨੂੰ ਬੁਲਾਇਆ ਜਾਂਦਾ ਨਾ, ਉਹ ਬਹੁਤ ਖੁਸ਼ੀ ਹੁੰਦੀ ਤੇ ਉਹ ਬਿਆਨ ਨਹੀਂ ਕਰ ਸਕਦੇ। ਤੇ ਮੈਂ ਅੱਜ ਬਹੁਤ ਜ਼ਿਆਦਾ ਖੁਸ਼ ਹਾਂ ਤੇ ਭੈਣ ਹੋਰਾਂ ਨੂੰ ਬਹੁਤ ਜ਼ਿਆਦਾ ਵਧਾਈ ਹੈ।
ਕਿ ਮੈਡਮ ਨੇ ਦੱਸਿਆ, ਅਮਨਪ੍ਰੀਤ ਜੀ ਨੇ, ਜਿਸ ਘਰ ਧੀਆਂ ਉਸ ਘਰ ਤੀਆਂ। ਤੀਆਂ ਦਾ ਤਿਉਹਾਰ ਸਾਡੇ ਸਾਰਿਆਂ ਲਈ ਬਹੁਤ ਖੁਸ਼ੀਆਂ ਭਰਿਆ ਹੁੰਦਾ ਹੈ, ਖਾਸ ਕਰਕੇ ਵਿਆਹੀਆਂ ਹੋਈਆਂ ਔਰਤਾਂ ਲਈ, ਜਿਹੜੀਆਂ ਕੁੜੀਆਂ ਆਪਣੇ ਮਨ ਦੀਆਂ ਭਾਵਨਾਵਾਂ ਇਕੱਠੀਆਂ ਹੋ ਕੇ ਵਿਅਕਤ ਕਰਦੀਆਂ ਨੇ, ਇੱਕ ਦੂਜੇ ਨਾਲ ਆਪਣੇ ਵਲਵਲੇ ਆ ਜਿਹੜੇ ਮਨਾਂ ਦੇ ਸਾਂਝੇ ਕਰਦੀਆਂ ਨੇ। ਬਹੁਤ ਹੀ ਵਧੀਆ ਤਿਉਹਾਰ ਹੈ। ਹੁਣ ਇਹ ਸ਼ਹਿਰਾਂ 'ਚ ਵੀ ਵਧੀਆ ਮਨਾਉਣ ਲੱਗ ਗਏ। ਇੱਕ ਵਾਰੀ ਤਾਂ ਇਹ ਤਿਉਹਾਰ ਹੈ ਜਿਹੜਾ ਅਲੋਪ ਹੀ ਹੋ ਗਿਆ ਸੀ। ਲੋਕ ਮੈਨੂੰ ਤਾਂ ਐਵੇਂ ਲੱਗਦਾ ਸੀ ਵੀ ਭੁੱਲ ਹੀ ਗਏ ਸੀਗੇ ਵੀ ਤੀਆਂ ਵੀ ਹੁੰਦੀਆਂ ਨੇ। ਹੁਣ ਆਪਣੀ ਜਿਹੜੀ ਨਵੀਂ ਜਨਰੇਸ਼ਨ ਆ ਰਹੀ ਆ, ਉਹਨਾਂ ਨੂੰ ਵੀ ਪਤਾ ਲੱਗੇਗਾ ਵੀ ਪਿੰਡਾਂ ਦੇ ਵਿੱਚ ਤੀਆਂ ਦਾ ਤਿਉਹਾਰ ਹੈ ਜਿਹੜਾ ਉਹ ਕਿਵੇਂ ਮਨਾਇਆ ਜਾਂਦਾ ਸੀ, ਕੀ ਕਰਦੇ ਸੀਗੇ ਆਪਾਂ। ਤੀਆਂ ਦਾ ਤਿਉਹਾਰ ਹੈ ਜਿਹੜਾ ਬਹੁਤ ਹੀ ਵਧੀਆ ਤਰੀਕੇ ਨਾਲ, ਮੈਨੂੰ ਲੱਗਦਾ ਹੋਰ ਵੀ ਵਧੀਆ ਤਰੀਕੇ ਨਾਲ ਮਨਾਇਆ ਜਾ ਸਕਦਾ ਹੈ। ਥੋੜ੍ਹਾ ਜਿਹੀ ਹੰਭਲਾ ਮਾਰਨ ਦੀ ਲੋੜ ਹੈ। ਮੈਨੂੰ ਬਹੁਤ ਖੁਸ਼ੀ ਹੋਈ ਇੱਥੇ ਤੀਆਂ ਦੇ ਤਿਉਹਾਰ ਤੇ ਆ ਕੇ।
ਅੱਜ ਅਸੀਂ ਤੀਆਂ ਦੇ ਪ੍ਰੋਗਰਾਮ ਦੇ ਵਿੱਚ ਹਿੱਸਾ ਲੈ ਰਹੇ ਹਾਂ। ਤੀਆਂ ਜਿਹੜਾ ਸਾਡੇ ਸੱਭਿਆਚਾਰ ਦਾ ਜਿਹੜਾ ਅਨਿੱਖੜਵਾਂ ਅੰਗ ਨੇ। ਜਿਵੇਂ ਕਿ ਆਪਾਂ ਕਹਿੰਦੇ ਹਾਂ ਕਿ ਸਾਡਾ ਸਮਾਜ ਮਾਡਰਨ ਹੁੰਦਾ ਜਾ ਰਿਹਾ ਦਿਨੋਂ ਦਿਨ, ਪਰ ਇਹ ਜਿਹੜੇ ਅੱਜ ਆਪਾਂ ਤਿਉਹਾਰ ਮਨਾ ਰਹੇ ਹਾਂ, ਇਸ ਤਰ੍ਹਾਂ ਇਕੱਠੇ ਹੋ ਕੇ ਸਾਰੀਆਂ ਮੁਟਿਆਰਾਂ ਗਿੱਧੇ ਪਾ ਰਹੀਆਂ, ਬੋਲੀਆਂ ਪਾ ਰਹੀਆਂ, ਜਿਹਦੇ ਨਾਲ ਸਾਡੇ ਸਮਾਜ ਦਾ ਜਿਹੜਾ ਕਿ ਉਹ ਡਿਵੈਲਪਮੈਂਟ ਹੀ ਹੋਣੀ। ਅੱਗੇ ਆਪਾਂ ਕਹਿੰਦੇ ਹਾਂ ਕਿ ਸਮਾਜ ਦੀ ਜਿਹੜੀ ਨਿਘਾਰ ਵੱਲ ਜਾ ਰਿਹਾ, ਇਸ ਤਰ੍ਹਾਂ ਦੀਆਂ ਵੀਡੀਓਜ਼ ਬਣਾ ਰਹੇ ਨੇ, ਇਸ ਤਰ੍ਹਾਂ ਦੇ ਗਾਣੇ ਜਿਹੜੇ ਕਿ ਲੱਚਰਤਾ ਵੱਲ ਵੱਧਦੇ ਜਾ ਰਹੇ ਨੇ, ਉਹਨਾਂ ਸਭ ਦੇ ਉੱਪਰ ਇਹ ਚੀਜ਼ ਭਾਰੀ ਪੈ ਰਹੀ ਹੈ ਕਿ ਅੱਜ ਅਸੀਂ ਇਹ ਸੱਭਿਆਚਾਰਕ ਪ੍ਰੋਗਰਾਮ ਹੈ ਜਿਹੜਾ ਤੀਜ ਦਾ, ਉਹ ਇੱਥੇ ਇਕੱਠੇ ਹੋ ਕੇ ਸਾਰੀਆਂ ਮੁਟਿਆਰਾਂ ਮਨਾ ਰਹੀਆਂ।
ਅਕਾਲ, ਮੈਂ ਮੋਨਿਕਾ ਮਹਿਤਾ। ਦੇਖੋ, ਪਹਿਲਾਂ ਹਿਮਾਲਿਆ ਦੀ ਜਿਹੜੀ ਪੁੱਤਰੀ ਸੀ ਮਾਤਾ ਪਾਰਵਤੀ, ਹਰਿਆਲੀ ਤੀਜ ਮਨਾਈ ਜਾਂਦੀ ਸੀ। ਇਹਨਾਂ ਨੇ ਹਿਮਾਲਿਆ ਦੀ ਪੁੱਤਰੀ ਪਾਰਵਤੀ ਨੇ ਤੀਜ ਸ਼ੁਰੂ ਕੀਤੀ ਸੀ। ਇਸ ਦੇ ਵਿੱਚ ਮਾਤਾ ਪਾਰਵਤੀ ਨੇ ਸ਼ਿਵਜੀ ਪ੍ਰਾਪਤ ਕਰਨ ਦੇ ਲਈ ਹਰਿਆਲੀ ਤੀਜ ਵਾਲੇ ਦਿਨ ਵਰਤ ਰੱਖਿਆ। ਵਰਤ ਰੱਖਣ ਦੇ ਵਿੱਚ ਇਹਨਾਂ ਨੇ ਇਹ ਚਾਹਿਆ ਕਿ ਮੈਨੂੰ ਸ਼ਿਵਜੀ ਜੀ ਪ੍ਰਾਪਤ ਹੋਣ, ਮੈਨੂੰ ਸੋਹਣਾ ਵਰ ਮਿਲੇ। ਉਸ ਤੋਂ ਬਾਅਦ ਇਹ ਰੀਤ ਚੱਲੀ ਕਿ ਤੀਜ ਹਰਿਆਲੀ ਦਾ ਵਰਤ ਰੱਖਿਆ ਜਾਣ ਲੱਗਿਆ, ਜਿਸ ਕਰਕੇ ਕੁੜੀਆਂ, ਕੰਨਿਆ ਕੁਵਾਰੀਆਂ ਕੁੜੀਆਂ ਆਪਣੇ ਆਪਣੇ ਲਈ ਸੋਹਣਾ ਘਰ-ਬਾਰ, ਸੋਹਣਾ ਪਤੀ ਮੰਗਦੀਆਂ ਸੀ। ਤੇ ਕੁੜੀਆਂ ਫਿਰ ਕੀ ਕਰਦੇ ਸੀ, ਹਰਿਆਲੀ ਵਾਲੀ ਤੀਜ ਵਾਲੇ ਦਿਨ ਪੇਕੇ ਘਰੇ ਆ ਕੇ ਉੱਥੇ ਪੀਂਘਾਂ ਝੂਟਦੀਆਂ, ਆਪਣੀਆਂ ਦੋਸਤਾਂ ਸਹੇਲੀਆਂ ਨੂੰ ਮਿਲਦੀਆਂ। ਇਸ ਕਰਕੇ ਉਹ ਖੁਸ਼ੀ-ਖੁਸ਼ੀ ਇਸ ਦਿਨ ਨੂੰ ਮਨਾਉਂਦੀਆਂ ਸੀ।
ਇਸ ਮੌਕੇ ਵੰਦਨਾ ਕਿਰਨ ਮੈਡਮ, ਜਸਵਿੰਦਰ ਕੌਰ, ਸੁਮਨ, ਸੰਜਨਾ, ਕਰਮਜੀਤ ਕੌਰ, ਹਰਪ੍ਰੀਤ ਕੌਰ, ਸੁਖਜੀਤ ਕੌਰ, ਰੀਤਾ ਸੁਨੇਜਾ ਤੋਂ ਇਲਾਵਾ ਵੱਡੀ ਗਿਣਤੀ 'ਚ ਮੁਟਿਆਰਾਂ ਮੌਜੂਦ ਸਨ। ਬੁਢਲਾਡਾ ਤੋਂ ਅਮਨ ਮਹਿਤਾ ਦੀ ਖਾਸ ਰਿਪੋਰਟ।